ਦੋ ਸੌ ਤੀਹ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਮੇਤ ਪੰਜ ਗ੍ਰਿਫ਼ਤਾਰ। ਡੀਐਸਪੀ ਫਿਲੌਰ ਸ਼੍ਰੀ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਫਿਲੌਰ ਇਲਾਕੇ ਵਿੱਚ ਨਸ਼ਾ ਵੇਚਣ ਵਾਲਿਆਂ ਚਾਰ ਔਰਤਾਂ ਅਤੇ ਇੱਕ ਵਿਅਕਤੀ ਸਹਿਤ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਨਜੀਤ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ ਇੱਕ ਸੌ ਦਸ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਮਨਜੀਤ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕਡਿਆਣਾ ਝੰਡੀਪੀਰ ਫਿਲੌਰ ਤੋਂ ਨੱਬੇ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਇਸੇ ਤਰ੍ਹਾਂ ਰਾਮ ਲੁਭਾਇਆ ਪੁੱਤਰ ਮੁਲਖ ਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ ਤੀਹ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਨ੍ਹਾਂ ਸਭਨਾਂ ਵਿਰੁੱਧ ਥਾਣਾ ਫਿਲੌਰ ਵਿੱਚ ਧਾਰਾ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਅਤੇ ਬਾਈ ਸੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਜਾਰੀ ਹੈ।
ਸਰ, ਐਨਡੀ ਦੇ ਮੁਕੱਦਮੇ ਦਰਜ ਕੀਤੇ, ਕਿੰਨੇ ਮੁਕੱਦਮੇ, ਇਹਨਾਂ ਦਾ ਕਿੱਦਾਂ ਬੈਕਗ੍ਰਾਉਂਡ ਕਿੱਦਾਂ?
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਮੁਤਾਬਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਮਨ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਹੈ। ਪਹਿਲੀ ਕੜੀ 'ਚ ਪਹਿਲਾ ਮੁਕੱਦਮਾ ਨੰਬਰ ਇੱਕ ਸੌ ਇਕਾਨਵੇਂ ਨੰਬਰ ਹੈ, ਜੋ ਕਿ ਮਨਜੀਤ ਕੌਰ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਅਲੀਅਸ ਕਿੰਦੂ ਅ, ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਦੇ ਖਿਲਾਫ ਦਰਜ ਰਜਿਸਟਰ ਕੀਤਾ ਅਤੇ ਉਹਨਾਂ ਪਾਸੋਂ ਕਰੀਬ ਇੱਕ ਸੌ ਦਸ ਗੋਲੀਆਂ ਨਸ਼- ਖੁੱਲ੍ਹੀਆਂ ਨਸ਼ੀਲੀਆਂ ਬਰਾਮਦ ਹੋਈਆਂ, ਜੋ ਕਿ ਤਲਵਿੰਦਰ ਅਲੀਅਸ ਕਿੰਦੋ ਤੇ ਕਰੀਬ ਚਾਰ ਮੁ- ਮੁਕੱਦਮੇ ਪਹਿਲਾਂ ਦਰਜ ਦਰਜ ਰਜਿਸਟਰ ਹੈ, ਜੋ ਕਿ ਜਿਸ ਦੀ ਪਿਛੋਕੜ ਪਹਿਲਾਂ ਵੀ ਨਸ਼ੇ ਵੇਚਣ ਸੰਬੰਧੀ ਹੈ। ਮੁਕੱਦਮਾ ਨੰਬਰ ਇੱਕ ਸੌ ਬਾਨਵੇਂ, ਜੋ ਕਿ ਮਨਜੀਤ ਕੌਰ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਦੇ ਖਿਲਾਫ ਦਰਜ ਰਜਿਸਟਰ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਚੰਡੀਪੀਰ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ, ਜਿਸ ਪਾਸੋਂ ਕਰੀਬ ਤੀਹ ਗੋਲੀਆਂ ਐਟੀਜ਼ੋਲਮ ਅਤੇ ਸੱਠ ਗੋਲੀਆਂ ਐਲਪ੍ਰੈਕਸ ਦੀਆਂ ਬਰਾਮਦ ਹੋਈਆਂ। ਜੋ ਮਨਜੀਤ ਕੌਰ ਅ, ਅ, ਚੌਥੇ ਮਹੀਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਜ਼ਮਾਨਤ ਤੇ ਆਈ ਸੀ ਤੇ ਵਾਰ ਅਨਸਰ ਫਿਰ ਨਸ਼ੇ ਦੇ ਕਾਰੋਬਾਰ 'ਚ ਫਿਰ ਲਿਪਤ ਹੋ ਗਈ ਸੀ। ਦੋਨੋਂ ਮੁਕੱਦਮਿਆਂ ਦੇ ਵਿੱਚ ਕਰੀਬ ਚਾਰ ਦੋਸ਼ੀਆਂ ਨੂੰ ਅ, ਥਾਣਾ ਫਿਲੌਰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਦੋ ਸੌ ਤੀਹ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਮੇਤ ਪੰਜ ਗ੍ਰਿਫ਼ਤਾਰ। ਡੀਐਸਪੀ ਫਿਲੌਰ ਸ਼੍ਰੀ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਫਿਲੌਰ ਇਲਾਕੇ ਵਿੱਚ ਨਸ਼ਾ ਵੇਚਣ ਵਾਲਿਆਂ ਚਾਰ ਔਰਤਾਂ ਅਤੇ ਇੱਕ ਵਿਅਕਤੀ ਸਹਿਤ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਨਜੀਤ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ ਇੱਕ ਸੌ ਦਸ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਮਨਜੀਤ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕਡਿਆਣਾ ਝੰਡੀਪੀਰ ਫਿਲੌਰ ਤੋਂ ਨੱਬੇ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ।
ਇਸੇ ਤਰ੍ਹਾਂ ਰਾਮ ਲੁਭਾਇਆ ਪੁੱਤਰ ਮੁਲਖ ਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ ਤੀਹ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਨ੍ਹਾਂ ਸਭਨਾਂ ਵਿਰੁੱਧ ਥਾਣਾ ਫਿਲੌਰ ਵਿੱਚ ਧਾਰਾ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਅਤੇ ਬਾਈ ਸੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਜਾਰੀ ਹੈ।
ਸਰ, ਐਨਡੀ ਦੇ ਮੁਕੱਦਮੇ ਦਰਜ ਕੀਤੇ, ਕਿੰਨੇ ਮੁਕੱਦਮੇ, ਇਹਨਾਂ ਦਾ ਕਿੱਦਾਂ ਬੈਕਗ੍ਰਾਉਂਡ ਕਿੱਦਾਂ?
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਮੁਤਾਬਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਮਨ ਸਿੰਘ ਬਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਹੈ। ਪਹਿਲੀ ਕੜੀ 'ਚ ਪਹਿਲਾ ਮੁਕੱਦਮਾ ਨੰਬਰ ਇੱਕ ਸੌ ਇਕਾਨਵੇਂ ਨੰਬਰ ਹੈ, ਜੋ ਕਿ ਮਨਜੀਤ ਕੌਰ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਅਲੀਅਸ ਕਿੰਦੋ ਅ, ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਦੇ ਖਿਲਾਫ ਦਰਜ ਰਜਿਸਟਰ ਕੀਤਾ ਅਤੇ ਉਹਨਾਂ ਪਾਸੋਂ ਕਰੀਬ ਇੱਕ ਸੌ ਦਸ ਗੋਲੀਆਂ ਨਸ਼- ਖੁੱਲੀਆਂ ਨਸ਼ੀਲੀਆਂ ਬਰਾਮਦ ਹੋਈਆਂ, ਜੋ ਕਿ ਤਲਵਿੰਦਰ ਅਲੀਅਸ ਕਿੰਦੋ ਤੇ ਕਰੀਬ ਚਾਰ ਮੁ- ਮੁਕੱਦਮੇ ਪਹਿਲਾਂ ਦਰਜ ਦਰਜ ਰਜਿਸਟਰ ਹੈ, ਜੋ ਕਿ ਜਿਸ ਦੀ ਪਿਛੋਕੜ ਪਹਿਲਾਂ ਵੀ ਨਸ਼ੇ ਵੇਚਣ ਸੰਬੰਧੀ ਹੈ। ਮੁਕੱਦਮਾ ਨੰਬਰ ਇੱਕ ਸੌ ਬਾਨਵੇਂ, ਜੋ ਕਿ ਮਨਜੀਤ ਕੌਰ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰਾਈਆਂ ਦੇ ਖਿਲਾਫ ਦਰਜ ਰਜਿਸਟਰ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਚੰਡੀਪੀਰ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ, ਜਿਸ ਪਾਸੋਂ ਕਰੀਬ ਤੀਹ ਗੋਲੀਆਂ ਐਟੀਜ਼ੋਲਮ ਅਤੇ ਸੱਠ ਗੋਲੀਆਂ ਐਲਪ੍ਰੈਕਸ ਦੀਆਂ ਬਰਾਮਦ ਹੋਈਆਂ। ਜੋ ਮਨਜੀਤ ਕੌਰ ਅ, ਅ, ਚੌਥੇ ਮਹੀਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਜ਼ਮਾਨਤ ਤੇ ਆਈ ਸੀ ਤੇ ਵਾਰ ਅਨਸਰ ਫਿਰ ਨਸ਼ੇ ਦੇ ਕਾਰੋਬਾਰ 'ਚ ਫਿਰ ਲਿਪਤ ਹੋ ਗਈ ਸੀ। ਦੋਨੋਂ ਮੁਕੱਦਮਿਆਂ ਦੇ ਵਿੱਚ ਕਰੀਬ ਚਾਰ ਦੋਸ਼ੀਆਂ ਨੂੰ ਅ, ਥਾਣਾ ਫਿਲੌਰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।